ਵੀਰ ਜੀ, ਕੀ ਕਹਿਣਾ ਚਾਹੋਗੇ? ਬੜੀ ਹੈ ਨਾ ਕਿਰਪਾ ਹੋਈ ਹੈ ਗੁਰੂ ਮਹਾਰਾਜ ਦੀ, ਇੱਕ ਯਾਦ ਬਣਾਈ ਹੈ ਤੁਸੀਂ, ਰਹਿੰਦੀ ਦੁਨੀਆ ਤੱਕ ਇਹ ਯਾਦ ਰਹਿਣੀ ਹੈ ਨਾ ਪਰਿਵਾਰ ਵੱਲੋਂ।
ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤਾਂ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਵੀਰ ਜੀ, ਆਦਮੀ ਦੇ ਵੱਸ ਤਾਂ ਕੁਛ ਨਹੀਂ ਹੈ। ਇਹ ਜਿਹੜੀ ਸੇਵਾ ਕਰਨ ਦੀ ਭਾਵਨਾ ਹੁੰਦੀ ਹੈ, ਬੰਦੇ ਦੇ ਵਿੱਚ ਆਉਂਦੀ ਹੈ, ਜਦੋਂ ਪ੍ਰਮਾਤਮਾ ਆਪ ਬੌੜਦਾ ਨਾ, ਆਪਣੇ ਆਪ ਹੀ ਸੇਵਾ ਜਿੱਥੋਂ ਲੈਣੀ ਹੈ, ਕਿਸ ਤਰ੍ਹਾਂ ਦੀ ਸੇਵਾ ਲੈਣੀ, ਉਹ ਆਪਣੇ ਆਪ ਹੀ ਕਰਾ ਲੈਂਦਾ। ਬੰਦਾ ਕਰਨ ਨੂੰ ਤਾਂ ਬਹੁਤ ਕੁਝ ਚਾਹੁੰਦਾ ਹੁੰਦਾ, ਪਰ ਆਪਣੇ ਵੱਸ ਨਹੀਂ, ਵਾਹਿਗੁਰੂ ਦੇ ਵੱਸ ਆ। ਜਿੰਨੀ ਕੁ ਉਹਨਾਂ ਨੇ ਸਾਨੂੰ ਸੁਮੱਤ ਬਖਸ਼ੀ ਸੀ, ਉਸ ਸੁਮੱਤ ਬੁੱਧੀ ਦੇ ਅਨੁਸਾਰ ਜਿੰਨੀ ਕੁ ਸਾਥੋਂ ਹੋ ਸਕਦੀ ਸੀ, ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰੀ ਹੈ। ਰਿਣੀ ਰਵਾਂਗੇ ਗੁਰੂ ਗ੍ਰੰਥ ਸਾਹਿਬ ਜੀ ਦੇ, ਜਿਨ੍ਹਾਂ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਅਸੀਂ ਸਾਰੇ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ। ਜਦੋਂ ਅਸੀਂ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੇ ਦੱਸਿਆ ਵੀ ਸਾਨੂੰ ਆਹ ਚੀਜ਼ ਦੀ ਜ਼ਰੂਰਤ ਹੈ। ਅਸੀਂ ਜਿੰਨੀ ਕਰ ਸਕਦੇ ਸੀ ਆਪਣੇ ਵੱਲੋਂ ਅਸੀਂ ਸੇਵਾ ਕੀਤੀ ਹੈ। ਵਾਹਿਗੁਰੂ ਜੀ ਨੇ ਆਪ ਲਈ ਹੈ, ਉਹੀ ਕਰਵਾਉਣ ਵਾਲੇ ਆ, ਉਹਨਾਂ ਦੀ ਕਿਰਪਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ, ਉਹਨਾਂ ਦੇ ਕਾਰਨ ਹੀ ਹੁੰਦਾ। ਅਸੀਂ ਕਹਿਣਾ ਚਾਹਾਂਗੇ, ਬਹੁਤ ਬਹੁਤ ਧੰਨਵਾਦ।
ਕੀ ਇੱਥੇ ਪਿੰਡ ਨਾਲ ਰਿਸ਼ਤਾ ਕੀ ਹੈਗਾ ਆਪਣਾ ਪਰਿਵਾਰ ਨਾਲ?
ਦੇਖੋ ਜੀ, ਇਹ ਮੇਰੇ ਨਾਨਕਾ ਪਿੰਡ ਹੈ ਜੀ। ਇੱਥੋਂ ਸਾਡੇ ਮਾਮਾ ਜੀ ਨਹੀਂ ਸੀਗੇ, ਸਾਡੇ ਮਾਤਾ ਜੀ ਨੂੰ ਪ੍ਰਾਪਰਟੀ ਮਿਲੀ ਸੀਗੀ। ਇਹਨਾਂ ਦੀ ਤਮੰਨਾ ਸੀ ਵੀ ਅਸੀਂ ਇਸ ਨਗਰ ਲਈ ਵੀ ਕੁਝ ਨਾ ਕੁਝ ਕਰੀਏ। ਤੇ ਅਸੀਂ ਉਸ ਨੂੰ ਦੇਖਦੇ ਹੋਏ ਮਾਤਾ ਜੀ ਦੀ ਰਾਏ ਦੇ ਨਾਲ ਹੀ ਵੀ ਕੀ ਕਰਨਾ ਚਾਹੀਦਾ ਹੈ, ਕਹਿੰਦੇ ਵੀ ਆਪਾਂ ਕੁਝ ਨਾ ਕੁਝ ਦਾਨ ਕਰਨਾ, ਤੇ ਉਸ ਤਰ੍ਹਾਂ ਹੀ ਅਸੀਂ ਦਾਨ ਕੀਤਾ। ਇਹ ਸਾਡਾ ਨਾਨਕਾ ਪਿੰਡ ਆ, ਸਾਡੇ ਨਾਨਾ ਜੀ ਦੇ ਨਾਂ ਤੇ ਹੀ ਅਸੀਂ ਪਾਲਕੀ ਗੁਰੂ ਘਰ ਨੂੰ ਦਾਨ ਦਿੱਤੀ।
ਅਸੀਂ ਜੀ ਮਨੋਹਰ ਪੱਤੀ ਦੀਵਾਨਿਆਂ ਦੇ ਭਾਨ ਸਿੰਘ ਠੇਕੇਦਾਰ, ਉਹਦੀ ਮੈਂ ਲੜਕੀ ਹਾਂ। ਅਸੀਂ ਦਾਨ ਕਰ ਰਹੇ ਹਾਂ ਉਹਦੇ ਨਾਂ ਤੇ। ਮਹਾਰਾਜ ਚੜ੍ਹਦੀ ਕਲਾ ਰੱਖੇ। ਪਿੰਡ ਸਾਡਾ ਠੀਕਰੀ ਵਾਲਾ, ਮੇਰਾ ਪਰਿਵਾਰ ਚੜ੍ਹਦੀਆਂ ਕਲਾ ਰੱਖੇ, ਨਗਰ ਨੂੰ ਸੁੱਖ ਸ਼ਾਂਤੀ ਬਖਸ਼ੇ, ਦਾਨ ਕਰਨ ਦਾ ਬਲ ਬਖਸ਼ੇ ਸਾਨੂੰ ਮਹਾਰਾਜ, ਬੱਚਿਆਂ ਤੇ ਕਿਰਪਾ ਕਰੇ, ਸਾਰੇ ਨਗਰ ਖੇੜੇ ਤੇ ਮੇਰੇ ਬਾਪ ਜੀ ਦਾ ਨਾਂ ਹਰੀ ਕਾਇਮ ਸ਼ਾਮਲ ਰਹੇ। ਮਹਾਰਾਜ ਚੜ੍ਹਦੀਆਂ ਕਲਾ ਰੱਖੇ, ਸੱਚਾ ਪਾਤਸ਼ਾਹ ਸਭ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਸਭ ਨੂੰ, ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ। ਮਨ ਚਿੰਦਿਆ ਫਲ ਪਾਵਨ, ਹਉਮੈ ਵਿੱਚੋਂ ਜਾਏ। ਦੇ ਮਹਾਂਵਾਕ ਕਰ ਸਾਰ। ਜੇ ਸਤਿਗੁਰ ਦੇ ਘਰ ਦੀ ਸੇਵਾ ਹੈ, ਇਸ ਗੁਰਮੁਖ ਪਰਿਵਾਰ ਨੇ ਕੀਤੀ ਹੈ, ਪੂਰੀ ਦੁਨੀਆ ਕਰਦੀ ਹੈ, ਪਰ ਗੁਰੂ ਜੀ ਦੇ ਆਦਰ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਜਿਹੜਾ 6 ਲੱਖ ਰੁਪਈਆ ਇਸ ਪਾਲਕੀ ਦੀ ਸੇਵਾ ਸਾਡੇ ਸਤਿਕਾਰਯੋਗ ਭੂਆ ਜੀ, ਸਾਡੇ ਸਤਿਕਾਰਯੋਗ ਸਮੁੱਚੇ ਪਰਿਵਾਰ ਨੇ ਸੇਵਾ ਕੀਤੀ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਦੇ, ਮਿਹਰਾਂ ਭਰੇ ਹੱਥ ਰੱਖਣ, ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ। ਅਸੀਂ ਨਾਲ ਦੀ ਨਾਲ ਇਹ ਵੀ ਬੇਨਤੀ ਜਿਵੇਂ ਕਰਦੇ ਹਾਂ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਮੈਂਬਰ ਸਾਹਿਬਾਨ ਨੇ, ਪ੍ਰਧਾਨ ਸਾਹਿਬਾਨ ਨੇ, ਸਮੂਹ ਨਗਰ ਨਿਵਾਸੀ ਸੰਗਤਾਂ ਨੇ, ਇਹ ਗੁਰਦੁਆਰਾ ਸਾਹਿਬ ਦੇ ਵਿੱਚ ਭਾਵੇਂ ਇਹਨੂੰ ਕੋਈ ਜ਼ਮੀਨ ਦਾ ਜਾਂ ਹੋਰ ਕੋਈ ਪ੍ਰਾਪਰਟੀ ਜਾਂ ਕੋਈ ਮਤਲਬ ਜਿਵੇਂ ਆਪਾਂ ਕਹੀਏ ਆਮਦਨ ਦਾ ਵਸੀਲਾ ਨਹੀਂ ਹੈ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਹੀ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚੱਲਦਾ ਹੈ। ਕਮੇਟੀ ਵਾਲੇ ਵੀਰ ਜਿਹੜੇ ਬੜੇ ਹਰ ਵੇਲੇ ਸੇਵਾ ਕਰਨ ਵਾਸਤੇ ਤਤਪਰ ਰਹਿੰਦੇ ਨੇ ਤੇ ਮਾਇਆ ਭਾਵੇਂ ਹੋਵੇ ਨਾ ਹੋਵੇ, ਕੇਰਾਂ ਕੰਮ ਅਸੀਂ ਸ਼ੁਰੂ ਕਰਦੇ ਹਾਂ, ਸੰਗਤ ਸਾਡੀ ਗੱਲ ਮੰਨਦੀ ਹੈ ਤੇ ਗੁਰੂ ਸਾਹਿਬ ਜੀ ਦਾ ਅਦਬ ਸਤਿਕਾਰ ਰੱਖ ਕੇ ਹੋਏ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਪਾਉਂਦੀਆਂ, ਸੇਵਾ ਕਰਦੀਆਂ ਹਨ। ਤੇ ਜਿਸ ਵੇਲੇ ਇਸ ਮਾਤਾ ਜੀ ਨੇ ਸਾਡੇ ਕੋਲੇ ਜਿਹੜੀ ਆਪਦੀ ਸੇਵਾ ਕਰਨ ਦੀ ਇੱਛਾ ਪ੍ਰਗਟਾਈ, ਸਾਡੇ ਕੋਲ ਇਸ ਚੀਜ਼ ਦੀ ਘਾਟ ਵੀ ਸੀ, ਭਾਵੇਂ ਪਹਿਲਾਂ ਸਾਡੇ ਕੋਲ ਪਾਲਕੀ ਹੈਗੀ ਸੀਗੀ, ਪਰ ਉਹ ਟਰੈਕਟਰ ਵਾਲੀ ਪਾਲਕੀ ਸੀ ਤੇ ਹੁਣ ਸਮੇਂ ਦੇ ਮੁਤਾਬਕ ਇਹ ਪਾਲਕੀਆਂ ਦੀ ਵੀ ਲੋੜ ਹੈ, ਕਿਉਂਕਿ ਇਹਦੇ ਵਿੱਚ ਹੀ ਇੰਜਨ ਹੈ, ਬੱਸਨੁਮਾ ਪਾਲਕੀ ਜਿਹਨੂੰ ਆਪਾਂ ਕਹਿੰਦੇ ਆ। ਪੂਰੀ ਵਧੀਆ, ਪੂਰੇ ਸਹੂਲਤਾਂ ਦੇ ਨਾਲ ਲੈਸ ਇਹ ਪਾਲਕੀ ਸਮੁੱਚੇ ਪਰਿਵਾਰ ਨੇ ਸੇਵਾ ਕੀਤੀ ਹੈ। ਅਸੀਂ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਾਡੀ ਮੈਨੇਜਮੈਂਟ ਵੱਲੋਂ, ਸਾਰੀਆਂ ਸੰਗਤਾਂ ਵੱਲੋਂ, ਸਾਡੇ ਜਥੇ ਵੱਲੋਂ ਸਾਰੇ ਪਰਿਵਾਰ ਦਾ ਧੰਨਵਾਦ ਕਰਦੇ ਹਾਂ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਪਰਿਵਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਦਾ ਉਦਮ ਉਪਰਾਲਾ ਬਖਸ਼ਿਸ਼ ਕਰਨ। ਇਹ ਕਹਿੰਦੇ ਹੋਏ ਅਸੀਂ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਹਾਂ।